ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਸਾਰੇ ਕੁੰਡੇ ਆਪਣੇ ਕੋਲੇ 17 ਕੁੰਡੇ ਆ ਜੀ। ਤੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਆਪਾਂ ਇੱਕ ਇੱਕ ਕੁੰਡਾ ਸਾਈਡ ਤੇ ਰੱਖਿਆ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬੱਚਿਆਂ ਵਾਸਤੇ ਬਣਾਓ ਤਾਂ ਹਰੇਕ ਪ੍ਰੋਜੈਕਟ ਤੇ ਜਚਣ ਵਾਲਾ ਡਿਜ਼ਾਈਨ ਹੈ, ਬਹੁਤ ਸੋਹਣਾ ਲੱਗਦਾ ਤੇ ਬਹੁਤ ਜਲਦੀ ਵੀ ਬਣਦਾ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪਾਂ ਹੁਣ ਬਣਾਵਾਂਗੇ ਜੀ ਸਿੱਧੇ ਪਾਸੇ। ਆਪਾਂ ਉਲਟੀ ਸਿਲਾਈ ਬਣਾ ਲਈ ਸੀਗੀ ਤੇ ਇੱਥੇ ਆਪਾਂ ਡਿਜ਼ਾਈਨ ਸਟਾਰਟ ਕਰਾਂਗੇ ਆਪਣਾ। ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, 1 2 3 ਕੁੰਡੇ ਆਪਾਂ ਉਲਟੇ ਬਣਾਏ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਫਿਰ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਸਿੱਧਾ, ਤਾਂ ਆਪਣਾ ਇਹ ਚਾਰ ਕੁੰਡੇ ਹੋ ਗਏ ਜੀ। ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਲਾਸਟ ਵਾਲੇ ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ, ਆਹ ਵਾਲਾ ਕੁੰਡਾ ਸਿੱਧਾ ਬਣਾਵਾਂਗੇ, ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਉਲਟੇ ਪਾਸੇ ਤੋਂ ਆਪਾਂ ਇਹ ਬਣਾਵਾਂਗੇ ਜੀ ਸਿੱਧੇ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਸਿੱਧੇ ਪਾਸੇ ਆ ਗਏ ਜੀ। ਇੱਥੇ ਆਪਾਂ ਪਹਿਲੀ ਸਿਲਾਈ ਵਾਂਗੂ ਬਣਾਵਾਂਗੇ ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਇਹ ਆਪਾਂ ਦੋ ਸਿਲਾਈਆਂ ਬਣਾ ਕੇ ਫਿਰ ਮਿਲਦੇ ਇੱਕ ਆਹ ਵਾਲੀ, ਇੱਕ ਉਲਟੀ ਸਿਲਾਈ। ਉਲਟੀ ਸਿਲਾਈ ਵੀ ਆਪਾਂ ਜਿਵੇਂ ਦੂਜੀ ਸਿਲਾਈ ਬਣਾਈ ਸੀ ਆਪਣੀ ਉਸੇ ਤਰ੍ਹਾਂ ਬਣੂਗੀ ਜੀ।
ਲਓ ਜੀ, ਆਪਾਂ ਚਾਰ ਸਿਲਾਈਆਂ ਬਣਾ ਲਈਆਂ। ਚਾਰ ਸਿਲਾਈਆਂ 'ਚ ਆਪਣਾ ਇਸ ਤਰ੍ਹਾਂ ਦਾ ਡਿਜਾਇਨ ਬਣ ਗਿਆ। ਤੇ ਹੁਣ ਆਪਾਂ ਸਿੱਧੇ ਪਾਸੇ ਆ ਗਏ, ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ, ਇੱਕ ਕੁੰਡਾ ਤਾਰ ਕੇ ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਜਿਹੜਾ ਆਪਣਾ ਇੱਕ ਆਹ ਸਿੱਧਾ ਕੁੰਡਾ ਬਣਾਇਆ, ਆਪਾਂ ਇਹਦੇ 'ਤੇ ਡਿਜਾਇਨ ਬਣਾਉਣਾ ਜੀ। ਇਹਦੇ 'ਤੇ ਆਪਾਂ ਆਪਣੀ ਜਿਹੜੀ ਲਾਸਟ ਵਾਲੀ ਸਿਲਾਈ, ਫਸਟ ਵਾਲੀ ਸਿਲਾਈ ਹੈ, ਉਹਦੇ 'ਚ ਆਪਾਂ ਇੱਥੋਂ ਸਿਲਾਈ ਪਾਵਾਂਗੇ। ਇੱਥੋਂ ਗਿਣ ਲਵਾਂਗੇ ਆਪਾਂ 1 2 3 4। ਇੱਥੇ ਆਪਾਂ ਸਿਲਾਈ ਕੱਢ ਕੇ ਇਸ ਤਰ੍ਹਾਂ ਇੱਕ ਕੁੰਡਾ ਬਣਾ ਲਿਆ ਜੀ। ਫਿਰ ਆਪਾਂ ਦੂਜੇ ਨੰਬਰ ਵਾਲੀ ਕੁੰਡਾ ਕੱਢਾਂਗੇ, ਫਿਰ ਤੀਜੇ ਨੰਬਰ ਵਾਲੀ 'ਚ, ਫਿਰ ਆਪਣੀ ਚੌਥੀ ਸਿਲਾਈ 'ਚ। ਤੇ ਆਪਾਂ ਇਸ ਤਰ੍ਹਾਂ ਕਰਕੇ ਚਾਰ ਕੁੰਡੇ ਬਣਾ ਲਏ ਜੀ। ਆਹ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਇਸ ਤਰ੍ਹਾਂ ਤਾਰ ਲਵਾਂਗੇ। ਫਿਰ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ। ਫਿਰ ਆਪਾਂ ਇੱਥੋਂ ਜਿਹੜੀ ਆਪਾਂ ਪਹਿਲੀ ਸਿਲਾਈ ਬਣਾਈ ਸੀ ਉਹਦੇ ਵਿੱਚ ਸਿਲਾਈ ਪਾਵਾਂਗੇ ਤੇ ਆਪਾਂ ਇੱਕ ਕੁੰਡਾ ਬਣਾ ਲਵਾਂਗੇ। ਫਿਰ ਆਪਾਂ ਦੂਜੇ ਨੰਬਰ ਵਾਲੀ 'ਚ, ਫਿਰ ਇਸ ਤਰ੍ਹਾਂ ਤੀਜੇ ਨੰਬਰ 'ਚ ਤੇ ਚੌਥੇ ਨੰਬਰ 'ਚ, ਤੇ ਆਪਣੇ ਕੋਲ ਚਾਰ ਕੁੰਡੇ ਬਣ ਗਏ ਜੀ। ਆਹ ਵਾਲਾ ਕੁੰਡਾ ਆਪਾਂ ਤਾਰ ਲਾਂਗੇ। ਤਿੰਨ ਕੁੰਡੇ ਉਲਟੇ ਬਣਾਵਾਂਗੇ। ਫਿਰ ਆਪਾਂ ਦੇਖੋ ਜੀ, ਇੱਥੋਂ ਜਿਹੜੀ ਆਪਾਂ ਪਹਿਲੀ ਸਿਲਾਈ ਬਣਾਈ ਸੀ ਨਾ, ਉਹਦੇ ਵਿੱਚ ਆਪਾਂ ਜਿਹੜਾ ਸਿੱਧਾ ਕੁੰਡਾ ਬਣਾਇਆ ਉਹਦੇ ਆਪਾਂ ਵਿਚਾਲੇ ਸਿਲਾਈ ਪਾ ਕੇ ਕੁੰਡਾ ਬਣਾ ਲੈਣਾ। ਉਹਦੇ ਵਿੱਚ ਆਪਾਂ ਅਲੱਗ-ਅਲੱਗ ਥਾਵਾਂ 'ਤੇ ਸਿਲਾਈ ਪਾ ਕੇ ਚਾਰ ਕੁੰਡੇ ਬਣਾ ਲੈਣੇ ਆ ਉੱਪਰ ਤੱਕ, ਇਸ ਤਰ੍ਹਾਂ ਜੀ। ਇਸ ਕੁੰਡੇ ਨੂੰ ਆਪਾਂ ਤਾਰ ਲੈਣਾ। ਤਿੰਨ ਕੁੰਡੇ ਉਲਟੇ ਬਣਾਵਾਂਗੇ, ਲਾਸਟ ਵਾਲਾ ਕੁੰਡਾ ਸਿੱਧਾ। ਉਲਟੀ ਸਾਈਡ ਆ ਗਏ ਜੀ ਆਪਾਂ। ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਆਹ ਵਾਲਾ ਕੁੰਡਾ ਆਪਾਂ ਤਾਰ ਲਿਆ, ਧਾਗਾ ਆਪਣੇ ਵੱਲ ਕਰਾਂਗੇ। ਹੁਣ ਆਪਣੇ ਕੋਲੇ ਜਿਹੜੇ ਆ ਚਾਰ ਕੁੰਡੇ ਆ, ਜਿਹੜੇ ਆਹ ਚਾਰ ਕੁੰਡੇ ਆਪਾਂ ਬਣਾਏ ਆ, ਇੱਕ ਕੁੰਡਾ ਤਾਂ ਆਪਣਾ ਆਹ ਵਾਲਾ ਤੇ ਚਾਰ ਆਹ ਪੰਜ ਕੁੰਡੇ ਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਇਕੱਠਿਆਂ ਨੂੰ ਬਣਾ ਲੈਣਾ। ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾ ਲਾਂਗੇ। ਇੱਕ ਕੁੰਡਾ ਤਾਂ ਆਪਣਾ ਇਹ ਰੱਖਣਾ ਹੀ ਆਪਾਂ, ਚਾਰ ਕੁੰਡੇ ਆਪਾਂ ਇਹਦੇ ਨਾਲ ਲਵਾਂਗੇ, ਇਕੱਠੇ ਬਣਾ ਦੇਵਾਂਗੇ ਉਲਟੇ।
ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਪੰਜ ਕੁੰਡਿਆਂ ਨੂੰ ਆਪਾਂ ਉਲਟਾ ਬਣਾ ਦੇਣਾ ਇਕੱਠੇ, ਤਿੰਨ ਕੁੰਡੇ ਸਿੱਧੇ ਬਣਾ ਲਾਂਗੇ। ਚਲੋ ਜੀ, ਆਪਣਾ ਇੱਕ ਡਿਜਾਇਨ ਬਣ ਗਿਆ। ਤੇ ਹੁਣ ਆਪਾਂ ਤੁਹਾਨੂੰ ਅੱਗੇ ਬਣਾਉਣਾ ਦਿਖਾਉਂਦੇ, ਦੱਸਦੇ ਹਾਂ ਕਿਵੇਂ ਬਣਾਉਣਾ ਅੱਗੇ ਆਪਾਂ। ਹੁਣ ਆਪਾਂ ਇੱਥੇ ਬਣਾਵਾਂਗੇ ਜੀ ਇੱਕ ਕੁੰਡਾ ਉਲਟਾ, ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ ਇੱਕ। ਹੁਣ ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ ਤੇ ਇੱਕ ਇੱਕ ਆਪਾਂ ਇਹਦੇ ਆਸੇ-ਪਾਸੇ ਦਾ ਬਣਾ ਲਵਾਂਗੇ। ਜਿਹੜੇ ਆਪਾਂ ਤਿੰਨ ਕੁੰਡੇ ਉਲਟੇ ਬਣਾਏ ਸੀ, ਉਹਨਾਂ ਦੇ ਵਿਚਲਾ ਕੁੰਡਾ ਆਪਾਂ ਹੁਣ ਸਿੱਧਾ ਬਣਾ ਲਵਾਂਗੇ। ਆਹ ਵਾਲੇ ਤਿੰਨ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ ਤੇ ਆਪਣਾ ਡਿਜ਼ਾਈਨ ਇਹ ਬਦਲ ਕੇ ਪੈ ਜਾਊਗਾ। ਸਿੱਧਾ ਵੀ ਪਾ ਸਕਦੇ ਹਾਂ ਆਪਾਂ, ਸੇਮ ਸੇਮ ਤੇ ਵੀ ਪਾ ਸਕਦੇ ਹਾਂ, ਤੇ ਬਦਲ ਕੇ ਪਾਵਾਂਗੇ ਤਾਂ ਵੀ ਸੋਹਣਾ ਲੱਗਦਾ ਹੈ। ਆਪਾਂ ਕੁੰਡਾ ਤਾਰਿਆ, ਇੱਕ ਕੁੰਡਾ ਆਪਾਂ ਬਣਾਵਾਂਗੇ ਸਿੱਧਾ, ਇੱਕ ਕੁੰਡਾ ਉਲਟਾ। ਇੱਥੇ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ ਜੀ। ਲਓ ਜੀ, ਇਸ ਤਰ੍ਹਾਂ ਬਣ ਗਿਆ। ਹੁਣ ਜਦੋਂ ਆਪਾਂ ਡਿਜ਼ਾਈਨ ਪਾਵਾਂਗੇ ਆਪਣੇ, ਆਹ ਦੋ ਸਲਾਈਆਂ ਆਪਾਂ ਹੋਰ ਕੱਢਾਂਗੇ ਇੱਥੇ, ਇੱਕ ਇੱਧਰ ਨੂੰ ਜਾਂਦੀ, ਇੱਕ ਇੱਧਰ, ਸਿੱਧੀ ਉਲਟੀ, ਤੇ ਫਿਰ ਆਪਾਂ ਇਹ ਡਿਜ਼ਾਈਨ ਇੱਥੇ ਸਟਾਰਟ ਕਰਾਂਗੇ ਜੀ। ਹਾਂ ਲਓ ਜੀ, ਆਪਾਂ ਚਾਰ ਸਲਾਈਆਂ ਬਣਾ ਲਈਆਂ ਇੱਥੇ। ਆਪਾਂ ਇੱਕ ਵਾਰੀ ਤੁਹਾਨੂੰ ਦੱਸ ਦਿੰਦੇ ਹਾਂ ਡਿਜ਼ਾਈਨ ਬਣਾਉਣਾ ਹੋਰ। ਇੱਕ ਕੁੰਡਾ ਆਪਾਂ ਤਾਰਿਆ, ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਥੋਂ ਸਿਲਾਈ ਪਾਵਾਂਗੇ। ਹੁਣ ਆਪਾਂ ਨੂੰ ਆਸਾਨੀ ਹੈ ਜੀ ਬਣਾਉਣੀ। ਆਹ ਦੇਖੋ, ਇੱਥੇ ਸਿਲਾਈ ਪਾਵਾਂਗੇ, ਇੱਕ ਕੁੰਡਾ ਬਣਾ ਲਿਆ, ਉਦੋਂ ਉੱਪਰਲੇ ਕੁੰਡੇ 'ਚ ਪਾਵਾਂਗੇ 2, 3 ਤੇ 4। ਆਹ ਵਾਲਾ ਕੁੰਡਾ ਆਪਾਂ ਤਾਰ ਲੈਣਾ। ਤਿੰਨ ਕੁੰਡੇ ਉਲਟੇ ਬਣਾਵਾਂਗੇ, ਇੱਥੋਂ ਦੀ ਸਿਲਾਈ ਪਾ ਕੇ 1, 2, 3, 4। ਉਲਟੀ ਸਾਈਡ ਆ ਗਏ ਜੀ ਆਪਾਂ। ਇੱਕ ਕੁੰਡਾ ਬਣਾਵਾਂਗੇ ਸਿੱਧਾ ਤੇ ਹੁਣ ਆਪਾਂ ਆਹ ਪੰਜ ਕੁੰਡੇ ਲਵਾਂਗੇ, ਪੰਜਾਂ ਨੂੰ ਉਲਟਾ ਬਣਾ ਲਵਾਂਗੇ। ਧਾਗਾ ਅੱਗੇ ਕਰਕੇ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਪੰਜ ਕੁੰਡੇ ਉਲਟੇ ਬਣਾ, ਇਕੱਠੇ ਉਲਟੇ ਬਣਾ ਦੇਵਾਂਗੇ, ਪੰਜਾਂ ਤੋਂ ਇੱਕ ਬਣਾ ਦੇਵਾਂਗੇ। ਬਹੁਤ ਸੋਹਣਾ ਡਿਜਾਇਨ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਜੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਚੈਨਲ ਨੂੰ subscribe ਕਰ ਲਿਓ ਜੀ, ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ ਵੀਡੀਓ ਨੂੰ ਅੱਗੇ। ਤੇ ਲਓ ਜੀ, ਆਪਣੇ ਦੋ ਡਿਜਾਇਨ ਬਣ ਗਏ ਆ। ਦੇਖੋ ਜੀ, ਬਹੁਤ ਸੋਹਣਾ ਲੱਗਦਾ ਬਣਿਆ ਹੋਇਆ। 6 ਸਲਾਈਆਂ 'ਚ ਬਣ ਕੇ ਕੰਪਲੀਟ ਹੋ ਜਾਂਦਾ ਜੀ। ਤੇ ਇਹੀ ਡਿਜਾਇਨ ਆਪਾਂ ਅੱਗੇ ਤੋਂ ਅੱਗੇ 6-6 ਸਲਾਈਆਂ ਪਾਉਂਦੇ ਜਾਵਾਂਗੇ। 4 ਸਲਾਈਆਂ ਤਾਂ ਆਪਣੀਆਂ ਆਹ ਹੋ ਜਾਂਦੀਆਂ ਤੇ 2 ਸਲਾਈਆਂ 'ਚ ਆਪਣਾ ਇਹ ਡਿਜਾਇਨ ਬਣ ਕੇ ਤਿਆਰ ਹੋ ਜਾਂਦਾ। ਤੇ ਦੇਖੋ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਲੱਗਦਾ।
ਆਹ ਵੀ ਆਪਾਂ ਇਸੇ ਰੰਗ 'ਚ ਹੀ ਬਣਾਇਆ ਜੀ, ਦੇਖੋ ਬਹੁਤ ਸੋਹਣਾ ਲੱਗਦਾ ਬਣਿਆ ਹੋਇਆ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਸ਼ੇਅਰ ਜ਼ਰੂਰ ਕਰ ਦਿਓ ਜੀ ਵੀਡੀਓ ਨੂੰ ਵੱਧ ਤੋਂ ਵੱਧ।